ਕੌਡੀ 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 ਕੌਡੀ।
ਦੀ ਔਰ ਸਾਹਮਣੇ ਕਬੱਡੀ ਸ਼ਹਿਜ਼ਾਦ ਖੇਡ ਮੈਦਾਨ ਦੇ ਵਿੱਚ।
ਦੁੱਗਾ ਵਾਲਾ, ਖੁਸ਼ੀ।
ਓਏ ਟੱਕਰ ਦੁਨੀਆ ਦੀ ਸਿਰੇ ਦੀ ਸਿਰੇ ਦੀ ਸਿਰੇ ਦੀ ਸਿਰੇ ਦੀ। ਆ ਹੱਲਾ ਗੁੱਲਾ ਹੱਲਾ ਗੁੱਲਾ।
ਖੁਸ਼ੀ ਸ਼ਾਦੀ ਖੁਸ਼ੀ ਸ਼ਾਦੀ ਸ਼ਾਦੀ ਆ ਤੋਏ ਗੱਭਰੂ ਆ ਤੋਏ ਗੱਭਰੂ
ਸੌ ਦਿੱਤਾ ਜਾਵੇ। ਉਹ ਸਾਊਥ ਹਾਲ ਮੇਲੇ ਤੇ ਸ਼ਾਜੀ ਲੋਟ ਨਹੀਂ ਆਇਆ। ਸਾਊਥ ਹਾਲ ਮੇ- ਖੁਸ਼ਦੀਪ ਹੈ, ਫੁੱਲ ਹੈ ਤੇ ਨਾਲ ਕਹਿੰਦੇ ਲੰਬੜ ਹੈ। ਸਾਊਥ ਹਾਲ ਦਾ ਮੇਲਾ ਪੂਰਾ ਭਰਿਆ ਹੋਇਆ ਹੈ।
ਟੱਕਰ ਦੁੱਗਾ ਨਾਲ, ਟੱਕਰ ਦੁੱਗਾ ਵਾਲੇ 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 ਨਾਲ, ਦੁੱਗਾ ਵਾਲੇ ਨਾਲ, ਟੱਕਰ ਦੁੱਗਾ ਵਾਲੇ ਨਾਲ ਪੈ ਗਈ।
ਦੁੱਗਾ ਵਾਲੇ ਨਾਲ ਪੰਗਾ ਪੈ ਗਿਆ ਮੇਰੇ ਵੀਰੋ। ਸਿਰਾ, ਸਿਰਾ, ਸਾਊਥ ਹਾਲ ਮੇਲੇ ਤੇ ਚੈਨ ਖੁਸ਼ੀ ਖੁਸ਼ੀ
ਆਓ ਕਾਸ਼ੀਪੁਰੀਆ ਦੁੱਗਾ ਵਾਲਾ ਤਸੱਲੀ ਕਰਵਾ ਦਿੰਦਾ ਹੈ, ਦੁੱਗਾ ਵਾਲਾ ਤਸੱਲੀ ਕਰਵਾ ਦਿੰਦਾ ਹੈ। ਮੇਲਾ ਲੁੱਟਣ ਵਾਲੀ ਗੱਲ
ਜੀ ਆ ਗਿਆ ਤੇ ਦੁੱਗਾ ਵਾਲਾ ਵੀ ਕੰਨੀ ਤੇ ਹੋ ਗਿਆ ਮੇਰੇ ਵੀਰੋ। ਹੁਣ ਵੇਖਦਾ ਵੀ ਗੱਲ ਕਿਹੋ ਜੀ ਆਉਂਦੀ ਹੈ। ਆਓ ਸ਼ਾਜੀ ਦੀ ਪਈ ਹੋ ਰੇਡ। ਐਕਸ਼ਨ ਸ਼ਾਜੀ ਦੇ ਵੀ ਪ੍ਰਸਿੱਧ ਨੇ, ਐਕਸ਼ਨ ਦੁੱਗਾ ਵਾਲੇ ਦੇ ਵੀ ਪ੍ਰਸਿੱਧ ਨੇ। ਸਾਊਥ ਸਾਊਥ ਵਾਲੇ ਇਸ ਵੇਲੇ ਲਾਲਾ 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 ਸਾਊਥ ਹਾਲ ਹੋ ਗਈ ਮੇਰੇ ਵੀਰੋ, ਹੋ ਗਈ ਮੇਰੇ ਵੀਰੋ।
ਹੱਲਾ ਗੁੱਲਾ, ਟੱਕਰ, ਹੱਲਾ ਗੁੱਲਾ, ਹੱਲਾ ਗੁੱਲਾ।
ਆਓ ਵੇਖੋ ਸਾਹਮਣੇ।
ਗੀਤ ਰਿੰਟੂ ਸਾਡਾ ਵੀਰ, ਉਹ ਵੀ ਕਹਿੰਦੇ ਵੀ ਜਿੱਥੇ ਜੁੜੇ ਉਹਨਾਂ ਦੇ ਫਾਦਰ ਸਾਹਿਬ ਨੇ ਬੜੀ ਤਕੜੀ ਕਬੱਡੀ ਖੇਡਿਆ, ਸੁਰਿੰਦਰ ਸਿੰਘ ਬੜੈਚ ਗੋਲਾ, ਉਹ ਵੀ ਕਹਿੰਦੇ ਇੰਡੀਆ ਦੀ ਧਰਤੀ ਤੋਂ ਵਿਸ਼ੇਸ਼ ਤੌਰ ਤੇ ਪੰਜਾਬ ਤੋਂ ਇੰਗਲੈਂਡ ਦੀ ਧਰਤੀ ਪੁੱਜਿਆ ਹੋਇਆ। England kabaddi England kabaddi federation U K ਵੱਲੋਂ ਸੁਰਿੰਦਰ ਸਿੰਘ ਬੜੈਚ ਗੋਲੇ ਦਾ
ਆ ਸਾਹਮਣੇ ਖੁਸ਼ੀ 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 ਯੋਧਾ ਖੁਸ਼ੀ ਯੋਧਾ ਖੁਸ਼ੀ ਯੋਧਾ ਖੁਸ਼ੀ ਯੋਧਾ ਖੁਸ਼ੀ ਯੋਧਾ ਖੁਸ਼ੀ ਯੋਧਾ, ਭੱਜ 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 ਭੱਜ।
ਵਾਹ ਓਏ ਦੁੱਗਾ ਵਾਲਿਆ, ਵਾਹ ਓਏ ਦੁੱਗਾ।
ਦੇ ਲਈ ਵਾਧਾ ਹੋਇਆ ਹੈ। ਮਾਲੇ ਦੀ ਰੇਡ ਹੈ। ਉਧਰ ਗੁਰਜੀਤ ਸੰਧੂ ਆਇਆ ਹੈ। ਕਹਿੰਦੇ ਜਦ ਸੰਦੀਪ ਨੰਗਲ ਅੰਬੀਆਂ ਕਲੱਬ ਨੇ ਟੂਰਨਾਮੈਂਟ ਕਰਾਇਆ ਹੈ ਤੇ ਪੰਜ ਹਜ਼ਾਰ ਤੋਂ ਵੱਧ ਦਰਸ਼ਕ ਉਸ ਟੂਰਨਾਮੈਂਟ ਤੇ ਪੁੱਜੇ ਹੈ। ਇਹ ਵੀ ਇੰਗਲੈਂਡ ਦੀ ਕਬੱਡੀ ਚ ਇਤਿਹਾਸ।
ਖੁਸ਼ੀ ਮਾਲਾ ਮਾਲਾ ਖੁਸ਼ੀ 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 ਅੱਤ ਖੁਸ਼ੀ ਅੱਤ ਖੁਸ਼ੀ ਅੱਤ ਖੁਸ਼ੀ ਅੱਤ ਖੁਸ਼ੀ ਅੱਤ। ਇਹ ਤੇ ਘਰ ਤੋਂ ਬਾਹਰ ਤੋਂ ਮੋੜਨ ਵਾਲੀ ਗੱਲ ਕਰ ਦਿੱਤੀ ਹੈ, ਬਾਹਰ ਤੋਂ ਮੋੜਨ ਵਾਲੀ ਗੱਲ ਕਰ ਦਿੱਤੀ ਹੈ।
ਆ ਦੁੱਗਾ ਵਾਲਿਆ ਸਿਰਾ ਲਾਤਾ ਉਹ ਨੌਜਵਾਨ। ਕਹਿੰਦੇ ਸਾਰੀ ਸੰਗਤ ਦਾ ਧੰਨਵਾਦ ਹੈ, ਤੁਸੀਂ ਟਿਕਟਾਂ ਲੈ ਕੇ ਇਹਨਾਂ ਖਿਡਾਰੀਆਂ ਦੇ ਲਈ ਆਉਂਦੇ ਹੋ ਔਰ ਕਲੱਬਾਂ ਦੀ ਸਪੋਰਟ ਹੁੰਦੀ ਹੈ, ਕਿਉਂਕਿ ਹੁਣ ਕਬੱਡੀ ਦੇ ਵਿੱਚ ਇੱਕ ਇੱਕ ਟੀਮ ਢਾਈ ਢਾਈ ਤਿੰਨ ਤਿੰਨ ਲੱਖ ਪਾਉਂਡ ਦੀ ਬਣਦੀ ਹੈ। ਬਹੁਤ ਮਹਿੰਗੀ ਹੋ ਗਈ ਹੈ ਕਬੱਡੀ, ਪਰ ਇੰਗਲੈਂਡ ਨੇ ਕਬੱਡੀ ਸ਼ੁਰੂ ਕੀਤੀ ਹੈ।
ਕਿਆ ਬਾਤ, ਤਾੜੀ, ਤਾੜੀ।
ਸ਼ਾਜੀ ਦਿਲ ਲੁੱਟ ਲਿਆ ਓਏ ਸ਼ਾਜੀ।
ਹੋਣਾ ਵੱਲੋਂ ਸੋਨਾ ਹੋਠੀਆਂ, ਸੋਨੇ ਡਾਂਸੀ ਵਾਲ ਵੱਲੋਂ ਜਸ ਮੇਤਲੇ ਹੋਣਾ ਵੱਲੋਂ ਸੱਦੇ ਨੇ। ਲਓ ਪੈਂਦੀ ਰੇਡ ਤੇ ਹੁਣ ਵੇਖਦੇ ਵੀ ਸੋਨੀ ਦਾ ਪੇਚਾ ਸ਼ਾਜੀ ਦੇ ਨਾਲ, ਸ਼ਾਜੀ ਦਾ ਪੇਚਾ ਆਹ ਸੋਨੀ ਦੇ ਨਾਲ। ਆਹ ਨਹੀਂ ਰੀਸਾਂ।
ਹੁਣ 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 ਆਓ ਵਾਹ ਸ਼ਹਿਜ਼ਾਦ,
ਟੱਕਰ, ਟੱਕਰ।
ਹਾਉ ਨਹੀਂ ਰੀਸਾ ਸ਼ਾਜੀ ਦੀ।
ਖੁਸ਼ ਕੀਤਾ ਹੀ ਨੌਜਵਾਨ ਹੈ, ਕਹਿੰਦਾ ਪੱਟ ਤੇ ਥਾਪੀ ਵੱਜਦੀ ਆਈ।
ਸਾਊਥ ਹਾਲ ਕਬੱਡੀ ਕਲੱਬ ਦੇ ਲਈ
ਸ਼ੀਰਾ ਔਲਖ ਜੀ ਕਹਿੰਦੇ ਵੀ ਅਗਲੇ ਟੂਰਨਾਮੈਂਟ ਦੇ ਲਈ ਮੰਨਾ ਚੱਠਾ, ਗੈਬਨ ਬਾਥ, ਸਾਰੇ ਸਿੱਖ ਟੈਂਪਲ ਬੁੱਲਹੈਂਪਟਨ ਕਲੱਬ ਸੱਦਾ ਦੇ ਰਹੀ, ਸਾਰੇ ਆਇਓ ਦੁੱਗਾ ਵਾਲਿਆ।
ਟੱਕਰ ਦੁੱਗਾ ਵਾਲੇ ਨਾਲ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਸੋਨੀ ਦੁੱਗਾ, ਸੋਨੀ ਦੁੱਗਾ ਆ ਤੋਏ ਗੱਭਰੂ ਆ ਤੋਏ ਦੁੱਗਾ ਵਾਲਿਆ, ਆ ਤੋਏ ਦੁੱਗਾ ਵਾਲਿਆ, ਸਰਾ ਓਏ।
ਦੁੱਗਾ ਵਾਲਿਆ। ਲੋਕ ਦੀਵਾਨੇ ਨੂੰ ਕਰਨੇ ਆਉਂਦੇ ਆ, ਸਿਰੇ ਸਿਰੇ ਦੇ ਰੇਡਰ ਫੜਨੇ ਆਉਂਦੇ ਆ। ਐਨ ਐਨ, ਕਬੱਡੀ ਓ ਸਿਰਾ ਓਏ, ਸਿਰਾ ਓਏ ਗੱਭਰੂ ਆ। ਪੰਜਾਹ ਪਾਉਂਡ ਪਹਿਲੇ ਮੱਖਣ ਸਾਡੇ ਸਲੋ ਤੋਂ ਸੌ ਪਾਉਂਡ ਟੈਲਫੋਰਡ ਦਾ, ਕਹਿੰਦੇ ਭਲਵਾਨ ਦੀ ਟੀਮ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ। ਬਰਮੀ ਦਾ ਪਿਆਰ ਸੰਦੀਪ ਦੇ ਨਾਲ ਆ। ਸੋਨੀ ਤੇ ਸ਼ਾਜੀ, ਸੱਸੇ ਨਾਲ ਸੋਨੀ, ਸੱਸੇ ਨਾਲ ਸਾਜੀ, ਆ ਮੋੜਦਾ ਭਾਜੀ।
ਆਓ ਨਹੀਂ ਰੀਸਾ, ਵਾਹ ਸੋਨੀਆ, ਵਾਹ ਸੋਨੀਆ।
ਵਾਹ ਵਾਹ ਓਏ ਗੱਭਰੂ ਹੈ। ਟੈਲਫੋਰਡ ਵਾਲੇ ਵੀਰੇ ਡੱਬ ਹੁਣੀ, ਜੱਸੇ ਹੁਣੀ ਭੰਗੜਾ ਪਾਉਂਦੇ ਐ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।